ਹੈਲੋ ਜੀ, ਸਤਿ ਸ਼੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ। I hope ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਸਵਾਗਤ ਹੈ ਜੀ ਤੁਹਾਡਾ ਸਾਡੇ ਫਿਰ ਇੱਕ ਨਵੇਂ ਵਲੌਗ ਦੇ ਵਿੱਚ। ਤੇ ਜੀ ਇੱਥੇ ਮਾਰਨਿੰਗ ਦਾ ਟਾਈਮ ਹੈਗਾ ਤੇ ਦਾਦੀ ਜੀ ਅੱਜ ਫਿਰ ਬਣਾਉਣ ਡਏ ਨੇ ਸਾਗ। ਤੇ ਹੁਣ ਆਪਣੇ ਸਾਗ ਹੀ ਚੱਲਦਾ ਕਿਉਂਕਿ ਠੰਡਾਂ ਦੇ ਵਿੱਚ ਹੁਣ ਆਪਾਂ ਸਾਗ ਹੈਗਾ ਤੇ ਇਸੇ ਕਰਕੇ ਹੁਣ ਆਪਾਂ ਸਬਜ਼ੀ ਕੋਈ ਬਣਾਉਂਦੇ ਨਹੀਂਗੇ। ਸਬਜ਼ੀ ਆਪਾਂ ਵਿੱਚ ਬਣਾਈ ਸੀਗੀ, ਆਲੂ ਮਟਰਾਂ ਦੀ ਸਬਜ਼ੀ ਬਣਾਈ ਸੀ, ਉਹਦਾ ਆਪਾਂ ਵਲੌਗ ਨਹੀਂ ਬਣਾਇਆ। ਤੇ ਹੁਣ ਇੱਥੇ ਦਾਦੀ ਜੀ ਨੇ ਸਾਗ ਜਿਹੜਾ ਹੈਗਾ ਉਹਨੂੰ ਚੰਗੀ ਤਰ੍ਹਾਂ ਧੋ ਲਿੱਤਾ ਏ। ਬਾਕੀ ਜਿਹੜੇ ਖਰਾਬ ਪੱਤੇ ਨੇ ਉਹਨਾਂ ਨੂੰ ਅੱਡ ਕੱਢ ਦਿੱਤਾ ਏ। ਇੱਥੇ ਆਪਾਂ ਕੁੱਤੀ ਤਾੜ ਰੱਖੀ ਹੈ ਪਿੰਜਰੇ ਦੇ ਵਿੱਚ, ਪਿੰਜਰਾ ਨਹੀਂ ਗਾ ਟੋਕਰਾ ਹੈ ਆਪਣਾ ਪੁਰਾਣਾ, ਇਸੇ ਕਰਕੇ ਇਹਦੇ ਵਿੱਚ ਤਾੜ ਰੱਖੀ ਆ। ਬਹੁਤ ਤੰਗ ਕਰਦੀ ਹੈ ਤੇ ਅੱਜ ਚੱਪਲਾਂ ਜੁੱਤੀਆਂ ਦੇ ਵਿੱਚ ਵੀ ਮਤਲਬ ਖਾਣ ਲੱਗ ਗਈ ਉਹਨੂੰ। ਅੱਗੇ ਦਾਦੀ ਜੀ ਦੀ ਚੱਪਲ ਇਹਨੇ ਇੱਕ ਤੋੜ ਦਿੱਤੀ ਹੈ, ਹੁਣ ਇਸੇ ਕਰਕੇ ਇਹਨੂੰ ਤਾੜ ਕੇ ਰੱਖੀਦਾ ਏ ਤੇ ਕੋਈ ਕੰਮ ਵੀ ਨਹੀਂ ਨਿਬੇੜਨ ਦਿੰਦੀ ਗੀ। ਤੇ ਜਿਵੇਂ ਤੁਹਾਨੂੰ ਪਤਾ ਸੀਗਾ ਆਪਾਂ ਜਿਹੜਾ ਜਿਹੜਾ ਬਾਜਰਾ ਬਚਿਆ ਸੀ ਉਹ ਆਪਾਂ ਪੱਲੀ ਦੇ ਵਿੱਚ ਰੱਖਿਆ ਹੋਇਆ ਸੀ ਕਾਫੀ ਦਿਨਾਂ ਤੋਂ। ਤੇ ਹੁਣ ਇਹਨੂੰ ਇੱਕ ਇੱਕ ਕਰਕੇ ਥਾਪੀਆਂ ਦੇ ਨਾਲ ਕੁੱਟ ਕੇ ਬਾਜਰਾ ਕੱਢਣਾ ਆ ਵਿੱਚੋਂ ਇਹਨਾਂ ਦੇ, ਉਹ ਤੇ ਔਖਾ ਸੀ। ਫਿਰ ਇਸੇ ਕਰਕੇ ਪਾਪਾ ਜੀ ਨੇ ਟਰੈਕਟਰ ਸਟਾਰਟ ਕਰਕੇ ਟਰੈਕਟਰ ਇਹਦੇ ਉੱਤੋਂ ਹੀ ਲੰਘਾਉਂਦੇ ਨੇ ਤਾਂ ਕਿ ਬਾਜਰਾ ਜਿਹੜੇ ਦੇ ਦਾਣੇ ਹੈਗੇ ਜਿਹੜੇ ਉਹ ਨਿਕਲ ਜਾਣ। ਤੇ ਫਿਰ ਆਪਾਂ ਇਹਨਾਂ ਨੂੰ ਕੱਢ ਕੇ ਇਕੱਠੇ ਕਰ ਲਾਂਗੇ, ਛਾਣ ਲਵਾਂਗੇ ਤੇ ਫਿਰ ਆਪਾਂ ਇਹਨਾਂ ਨੂੰ ਪਸ਼ੂਆਂ ਵਾਸਤੇ ਪਿਆ ਦੇਵਾਂਗੇ, ਦਾਣੇ ਵਗੈਰਾ ਵਾਸਤੇ। ਐਵੇਂ ਟਾਈਮ ਲੱਗਣਾ ਸੀ, ਜੇ ਆਪਾਂ ਲੱਗਦੇ ਤਾਂ ਟਰੈਕਟਰ ਦੇ ਨਾਲ ਕੁਛ ਹੀ ਮਿੰਟਾਂ ਦੇ ਵਿੱਚ ਨਿਕਲ ਜਾਣਗੇ। ਬਾਕੀ ਜਿਹੜੇ ਬਚਣਗੇ ਉਹਨਾਂ ਨੂੰ ਇੱਕ ਵਾਰੀ ਆਪਾਂ ਹੋਰ ਕੁੱਟ ਕੱਟ ਲਵਾਂਗੇ, ਆਲਮੋਸਟ ਤੇ ਨਿਕਲ ਹੀ ਜਾਣਗੇ। ਤੇ ਇੱਥੇ ਦਾਦੀ ਜੀ ਨੇ ਸਾਰਾ ਸਾਗ ਧੋ ਲਿੱਤਾ ਏ ਤੇ ਹੁਣ ਇੱਕ ਵਾਰੀ ਇਹਨੂੰ ਸੁੱਕਣੇ ਰੱਖ ਦੇਣਗੇ। ਤੇ ਸਾਗ ਨੂੰ ਥੋੜ੍ਹਾ ਜਿਹਾ ਚਿਰ ਸੁਕਾਉਣ ਤੋਂ ਬਾਅਦ ਹੁਣ ਸਾਗ ਨੂੰ ਕੀ ਕਰਨਗੇ, ਦਾਤ ਦੇ ਨਾਲ ਕੱਟ ਲੈਣਗੇ। ਕਈ ਸਾਰੇ ਲੋਕ ਹੁੰਦੇ ਨੇ ਜਿਹੜੇ ਟੋਕਾ ਹੁੰਦਾ, ਟੋਕੇ ਸਾਗ ਵਾਲਾ ਟੋਕਾ, ਉਹਦੇ ਨਾਲ ਵੀ ਇਹਨੂੰ ਕੁਤਰ ਲੈਂਦੇ ਨੇ। ਦਾਦੀ ਜੀ ਆਪਣੇ ਘਰੇ ਹੈਗੇ, ਉਹਦੇ ਨਾਲ ਨਹੀਂ ਕੁਤਰਦੇ ਕਿਉਂਕਿ ਫਿਰ ਉਹਨੂੰ ਨਾ ਧੋਣਾ ਥੋੜ੍ਹਾ ਜਿਹਾ ਔਖਾ ਹੋ ਜਾਂਦਾ। ਉਹਦੇ ਵਿੱਚ ਫਿਰ ਉਹ ਥਾਂ ਥਾਂ ਪੱਤੇ ਫਸ ਜਾਂਦੇ, ਉਹਨੂੰ ਕੱਢਣਾ, ਫਿਰ ਧੋਣਾ, ਫਿਰ ਉਹਨੂੰ ਸੁਕਾ ਕੇ ਵਾਪਿਸ ਅੰਦਰ ਰੱਖਣਾ। ਇਸੇ ਕਰਕੇ ਦਾਤ ਦੇ ਨਾਲ ਕਾਫੀ ਛੇਤੀ ਕੰਮ ਨਿਬੇੜਿਆ ਜਾਂਦਾ। ਅਤੇ ਫਿਰ ਇੱਕ ਜਾਣਾ ਉਹਦੇ ਅੱਗੇ ਰੁੱਗ ਲਾਉਂਦਾ, ਫਿਰ ਦੂਜਾ ਜਾਣਾ ਉਹਨੂੰ ਅੱਗੋਂ ਕੁਤਰਦਾ। ਅਤੇ ਜਿੰਨੇ ਚਿਰ ਦਾਦੀ ਜੀ ਸਾਗ ਕੱਟਣ ਦੇ ਨੇ, ਓਨੇ ਚਿਰ ਮੰਮੀ ਜੀ ਕਰਨਗੇ ਕਿਚਨ ਦੀ ਕਲੀਨਿੰਗ ਕਰ ਦੇਣਗੇ। ਆਪਾਂ ਕੀਤੀ ਸੀਗੀ ਰੋਟੀਆਂ ਲਾਉਣ ਤੋਂ ਬਾਅਦ ਆਪਾਂ ਜਦੋਂ ਬਾਲਣ ਲਿਆਉਣੇ ਹੁੰਦੇ ਹਾਂ ਉਦੋਂ ਫਿਰ ਕੀ ਹੁੰਦਾ ਕਿ ਇੱਥੇ ਨਾ ਛਿੱਟੀਆਂ ਦਾ ਗੰਦ ਪੈ ਜਾਂਦਾ। ਹੁਣ ਆਪਾਂ ਸਾਰੀਆਂ ਛਿੱਟੀਆਂ ਚੁੱਲ੍ਹੇ ਦੇ ਵਿੱਚ ਡਾਹ ਦਾਂਗੇ ਅਤੇ ਅੱਗ ਬਾਲ ਦਾਂਗੇ। ਫਿਰ ਉੱਥੇ ਝਾੜੂ ਲਾਉਣ ਤੋਂ ਬਾਅਦ ਆਪਾਂ ਪੋਚਾ ਲਾ ਦੇਵਾਂਗੇ ਸਵੇਰੇ। ਹੁਣ ਆਪਾਂ ਪੋਚਾ ਨਹੀਂ ਲਾਉਂਦੇ ਹੁੰਦੇ ਕਿਉਂਕਿ ਫਿਰ ਰੋਟੀਆਂ ਲਾਉਣੀਆਂ ਹੁੰਦੀਆਂ ਨਾ, ਇਸੇ ਕਰਕੇ ਫਿਰ ਆਪਾਂ ਹੁਣ ਰੋਟੀਆਂ ਲਾਉਣ ਤੋਂ ਬਾਅਦ ਬਾਅਦ ਚੋਂ ਹੀ ਪੋਚਾ ਲਾਈਦਾ ਏ। ਅਤੇ ਜੇ ਤੁਹਾਨੂੰ ਘਰ ਤੁਹਾਨੂੰ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਅਤੇ ਚੈਨਲ 'ਤੇ ਕੋਈ ਨਵਾਂ ਹੈ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਅਤੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਦਿਓ ਤਾਂ ਕਿ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਕੋਲ ਸਾਰਿਆਂ ਨਾਲੋਂ ਪਹਿਲਾਂ ਪਹੁੰਚ ਜਾਵੇ।
ਤੇ ਜੀ ਹੁਣ ਆਪਾਂ ਕੀ ਕਰਾਂਗੇ, ਇੱਥੇ ਝਾੜੂ ਲਾ ਦਿੱਤਾ ਸੀ, ਹੁਣ ਆਪਾਂ ਇੱਥੇ ਪੋਚਾ ਲਾ ਦਾਂਗੇ। ਨਾਲ ਦੀ ਨਾਲ ਕਲੀਨਿੰਗ ਕੀਤੀ ਵਧੀਆ ਰਹਿੰਦੀ ਹੈ। ਤੇ ਕਿਉਂਕਿ ਨਾ ਫਿਰ ਆਪਾਂ ਰਾਤ ਨੂੰ ਵੀ ਰੋਟੀਆਂ ਲਾਉਣੀਆਂ ਹੁੰਦੀਆਂ, ਫਿਰ ਰਾਤ ਨੂੰ ਵੀ ਆਪਾਂ ਬਾਲਣ ਲਿਆਉਣੇ, ਫਿਰ ਰਾਤ ਨੂੰ ਤਾਂ ਨਹੀਂ ਆਪਾਂ ਇਕੱਠਾ ਕਰਦੇ, ਸਵੇਰੇ ਹੀ ਕਰਦੇ ਹੁੰਦੇ ਹਾਂ ਜਦੋਂ ਆਪਾਂ ਸਵੇਰ ਦੀਆਂ ਰੋਟੀਆਂ ਲਾਉਣੀਆਂ ਹੁੰਦੀਆਂ, ਕਿਉਂਕਿ ਫਿਰ ਸਵੇਰੇ ਸਵੇਰੇ ਕਦੀ ਕਦੀ ਨਾ ਕੋਈ ਰਿਸ਼ਤੇਦਾਰ ਆ ਜਾਂਦਾ ਹੁੰਦਾ ਏ। ਇਸੇ ਕਰਕੇ ਥਾਂ ਸਾਫ਼ ਜਿਹੜੀ ਹੁੰਦੀ ਹੈ ਨਾ ਉਹ ਹੀ ਵਧੀਆ ਲੱਗਦੀ ਹੈ। ਇਸੇ ਕਰਕੇ ਨਾਲ ਦੀ ਨਾਲ ਹੀ ਕਲੀਨਿੰਗ ਕਰ ਦਿੰਦੇ ਹੁੰਦੇ ਹਾਂ ਆਪਾਂ ਬਾਲਣ ਰੋਟੀਆਂ ਲਾਉਣ ਤੋਂ ਬਾਅਦ। ਤੇ ਜਿੱਥੇ ਦਾਦੀ ਜੀ ਨੇ ਕੀ ਕੀਤਾ, ਹੁਣ ਬਾਲਣ ਲੈ ਆਂਦਾ ਦੁਬਾਰ ਤੋਂ। ਤੇ ਇੱਥੇ ਹੁਣ ਕੀ ਕਰਨਗੇ, ਪਤੀਲੀ ਨੂੰ ਰੱਖ ਦਿੱਤਾ ਚੁੱਲ੍ਹੇ ਦੇ ਉੱਤੇ, ਥੱਲੇ ਅੱਗ ਬਾਲ ਦੇਣਗੇ। ਹੁਣ ਸਾਗ ਜਿਹੜਾ ਹੈਗਾ ਉਹਨੂੰ ਵਿੱਚ ਐਡ ਕਰ ਦੇਣਗੇ, ਕਿਉਂਕਿ ਜਿੰਨੇ ਟਾਈਮ ਦੇ ਨਾਲ ਹੀ ਹੁਣ ਆਪਾਂ ਸਾਗ ਦੀ ਤਿਆਰੀ ਕਰਾਂਗੇ ਨਾ, ਉਨੀ ਛੇਤੀ ਸਾਗ ਬਣ ਕੇ ਤਿਆਰ ਹੋਊਗਾ। ਤੇ ਚੁੱਲ੍ਹੇ ਵਾਲਾ ਸਾਗ ਤਾਂ ਆਲਰੇਡੀ ਬਹੁਤ ਸਵਾਦ ਬਣਦਾ ਹੁੰਦਾ। ਉੱਤੋਂ ਇਹਨੂੰ ਚੰਗੀ ਤਰ੍ਹਾਂ ਆਪਾਂ ਜਦੋਂ ਆਪਾਂ ਸਾਗ ਨੂੰ ਘੋਟ ਦਿੰਦੇ ਹਾਂ ਨਾ, ਮਿਕਸ ਕਰ ਦਿੰਦੇ ਹਾਂ, ਤਾਂ ਹੋਰ ਜ਼ਿਆਦਾ ਟੇਸਟੀ ਬਣਦਾ ਹੈ ਸਾਗ। ਤੇ ਠੰਡਾਂ ਦੇ ਵਿੱਚ ਤਾਂ ਸਾਡੇ ਘਰੇ ਤਾਂ ਸਾਰਿਆਂ ਨਾਲੋਂ ਜ਼ਿਆਦਾ ਸਾਗ ਹੀ ਬਣਦਾ, ਹੋਰ ਕਿਸੇ ਸਬਜ਼ੀ ਦਾ ਤਾਂ ਮੈਨੂੰ ਪਤਾ ਨਹੀਂ। ਤੇ ਹੁਣ ਡੇਲੀ ਡੇਲੀ ਸਾਗ ਖਾ ਖਾ ਕੇ ਬੋਰ ਹੋ ਜਾਈਦਾ, ਇਸੇ ਕਰਕੇ ਫਿਰ ਮੈਂ ਤਾਂ ਰਾਤ ਨੂੰ ਪਨੀਰ ਥੋੜ੍ਹਾ ਜਿਹਾ ਪਨੀਰ ਬਣਵਾ ਕੇ ਅਤੇ ਉਹਦੀ ਸਬਜ਼ੀ ਬਣਵਾ ਲੈਂਦਾ ਹੁੰਦਾ ਮੰਮੀ ਤੋਂ, ਕਿਉਂਕਿ ਫਿਰ ਇੱਕ ਹੀ ਸਬਜ਼ੀ ਨੂੰ ਡੇਲੀ ਡੇਲੀ ਖਾਈ ਜਾਈਏ ਤਾਂ ਫਿਰ ਬੋਰ ਹੋ ਜਾਈਦਾ ਹੈ। ਅਤੇ ਜੀ ਦਾਦੀ ਜੀ ਨੇ ਉੱਥੇ ਸਾਗ ਰੱਖਿਆ ਹੋਇਆ ਅਤੇ ਮੰਮੀ ਜੀ ਨੇ ਇੱਥੇ ਬਣਾ ਲਿੱਤੀ ਹੈਗੀ ਹੈ ਚਾਹ ਸ਼ਾਮ ਦੀ। ਅਤੇ ਮੈਂ ਵੀ ਪੇਪਰ ਦੇ ਕੇ ਆ ਗਿਆ ਸੀ, ਕਿਉਂਕਿ ਹੁਣ ਮੇਰਾ ਪੇਪਰ ਇੱਕ ਪੰਦਰਾਂ 'ਤੇ ਸ਼ੁਰੂ ਹੁੰਦਾ ਹੈ ਅਤੇ ਚਾਰ ਤੀਹ 'ਤੇ ਸਾਢੇ ਚਾਰ ਮੈਨੂੰ ਲੈਣ ਜਾਂਦੇ ਨੇ ਪਾਪਾ ਇੱਥੋਂ। ਮੇਨ ਰੀਜ਼ਨ ਤਾਂ ਆਹ ਹੀ ਹੈ ਕਿ ਵਲੋਗ ਛੇਤੀ ਅਪਲੋਡ ਨਹੀਂ ਹੁੰਦੇ, ਜਾਂ ਫਿਰ ਕਦੀ ਕਦੀ ਕਦੇ ਦੋ ਤਿੰਨ ਦਿਨ ਟੱਪ ਜਾਂਦੇ ਨੇ, ਉਹ ਇਸੇ ਕਰਕੇ ਕਿਉਂਕਿ ਫਿਰ ਮੇਰੀ ਸਟੱਡੀ ਚੱਲਦੀ ਹੈ, ਮੈਨੂੰ ਪੜ੍ਹਨਾ ਵੀ ਹੁੰਦਾ, ਵਲੋਗ ਅਪਲੋਡ ਕਰਨ ਦਾ ਟਾਈਮ ਨਹੀਂ ਮਿਲਦਾ ਗਾ। ਮੰਮੀ ਜੀ ਬਣਾ ਦਿੰਦੇ ਨੇ ਲੇਕਿਨ ਫਿਰ ਅਪਲੋਡ ਨਹੀਂ ਕਰੀਦਾ। ਆਹ ਜਿਹੜਾ ਵਲੋਗ ਹੈਗਾ ਰੀਸੈਂਟ ਦਾ ਹੀ ਹੈ, ਹੁਣੇ ਹੀ ਬਣਾਇਆ ਸੀਗਾ। ਪਿਛਲੇ ਵਲੋਗ ਫਿਰ ਆਪਾਂ ਅਸੀਂ ਸਾਰੇ ਡਿਲੀਟ ਕਰ ਦਿੱਤੇ ਸੀਗੇ ਅਤੇ ਆਹ ਅੱਜ ਦਾ ਹੀ ਵਲੋਗ ਹੈ, ਇਸੇ ਕਰਕੇ ਆਪਾਂ ਅੱਜ ਹੀ ਅਪਲੋਡ ਕਰ ਦੇਣ ਲੱਗੇ ਹਾਂ। ਸਵੇਰ ਤੱਕ ਤੁਹਾਨੂੰ ਵਲੋਗ ਮਿਲ ਜੂਗਾ। ਅਤੇ ਆਹ ਹੁਣ ਇੱਥੇ ਦਾਦੀ ਜੀ ਨੇ ਜਿਹੜਾ ਸਾਗ ਹੈਗਾ ਉਹ ਚੰਗੀ ਤਰ੍ਹਾਂ ਰਿੰਨ ਲਿੱਤਾ। ਹੁਣ ਇਹਦੇ ਵਿੱਚ ਕੀ ਕਰਨਗੇ, ਘੋਟਣਾ ਚੰਗੀ ਤਰ੍ਹਾਂ ਫੇਰ ਦੇਣਗੇ ਤਾਂ ਕਿ ਜਿਹੜਾ ਸਾਗ ਹੈਗਾ ਉਹ ਮਿਕਸ ਹੋ ਜਾਵੇ ਚੰਗੀ ਤਰ੍ਹਾਂ। ਅਤੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ ਅਤੇ ਵਧੀਆ ਜਿਹਾ ਕਮੈਂਟ ਕਰ ਦਿਓ ਕਿ ਵੀਡੀਓ ਕਿਹੋ ਜਿਹੀ ਲੱਗੀ ਤੁਹਾਨੂੰ। ਅਤੇ ਇੱਕ ਤੁਹਾਨੂੰ ਪਤਾ ਹੋਊਗਾ ਆਪਣੇ ਵਿਚਾਲੜੇ ਕਮਰੇ ਦੇ ਵਿੱਚ ਇੱਕ ਮੋਰਾ ਸੀਗਾ ਜਿੱਥੇ ਆਪਾਂ ਕੂਲਰ ਲਾਉਂਦੇ ਹੁੰਦੇ ਸੀਗੇ ਪਹਿਲਾਂ। ਉਹ ਮੋਰਾ ਆਪਾਂ ਕਾਫੀ ਟਾਈਮ ਤੋਂ ਸੋਚਣ ਦੇ ਸੀ ਬੰਦ ਕਰ ਦਈਏ, ਅਤੇ ਹੋਪਫੁਲੀ ਪਾਪਾ ਜੀ ਨੇ ਅਤੇ ਅੰਕਲ ਜੀ ਅੱਜ ਫਰੀ ਸੀਗੇ ਅਤੇ ਉਹਨਾਂ ਨੇ ਉਹ ਜਿਹੜਾ ਮੋਰਾ ਸੀਗਾ ਉਹ ਬੰਦ ਕਰ ਦਿੱਤਾ। ਵਿੱਚ ਥੋ ਛੋਟੀਆਂ ਛੋਟੀਆਂ ਅੰਗੀਠੀਆਂ ਵੀ ਰੱਖੀਆਂ, ਉਹ ਆਪਾਂ ਤੁਹਾਨੂੰ ਕੱਲ੍ਹ ਦਿਖਾਵਾਂਗੇ। ਅਤੇ ਅੱਜ ਦੀ ਵੀਡੀਓ ਨੂੰ ਇੱਥੇ ਐਂਡ ਕਰਦੇ ਹਾਂ। I hope ਕਿ ਤੁਹਾਨੂੰ ਅੱਜ ਦੀ ਵੀਡੀਓ ਚੰਗੀ ਲੱਗੀ ਹੋਵੇ। ਚੰਗੀ ਲੱਗੀ ਹੋਵੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ। ਮਿਲਾਂਗੇ ਤੁਹਾਨੂੰ ਕਿਸੇ ਨਵੇਂ ਵੀਡੀਓ ਨਾਲ, ਤਬ ਤੱਕ ਕੇ ਲਈ ਗੁੱਡ ਬਾਏ।